ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਦਾਰੇ ਵੇਚਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਤਨਖਾਹਾਂ ਦਾ ਪ੍ਰਬੰਧ ਕਰੋ, ਬੰਦ ਕਰੋ, ਪ੍ਰਬੰਧ ਕਰੋ। Punjabi ਯੂਨੀਵਰਸਿਟੀ ਪਟਿਆਲਾ ਨੂੰ ਬਣਦੀ ਗ੍ਰਾਂਟ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਬਣਦੀ ਗ੍ਰਾਂਟ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ।
Punjabi ਯੂਨੀਵਰਸਿਟੀ ਪਟਿਆਲਾ ਦੇ ਮੁਲਾਜ਼ਮ ਸੜਕਾਂ ਤੇ, ਸੈਲਰੀ ਨਾ ਮਿਲਣ ਤੇ ਵੱਡਾ ਰੋਸ। ਤੁਹਾਨੂੰ ਦੱਸ ਦਈਏ, ਪਟਿਆਲਾ ਦੀ Punjabi ਯੂਨੀਵਰਸਿਟੀ ਦੇ ਮੁਲਾਜ਼ਮ ਅੱਜ ਆਪਣੀ ਤਨਖਾਹਾਂ ਨਾ ਮਿਲਣ ਤੇ ਵੱਡਾ ਰੋਸ ਜਤਾ ਰਹੇ ਨੇ।
ਤਾਂ ਕੱਲ੍ਹ ਨੂੰ ਇਸ ਤੋਂ ਵੱਡਾ ਸੰਘਰਸ਼।
ਮੇਰਾ ਨਾਮ ਪ੍ਰਕਾਸ਼ ਧਾਲੀਵਾਲ ਹੈ ਜੀ।
ਲਾਸਟ ਦੇ ਵਿੱਚ ਮੈਂ ਮੈਡਮ ਸਾਬਕਾ ਸਾਡੇ ਜਨਰਲ ਸਕੱਤਰ ਅਮਰਜੀਤ ਕੌਰ ਨੂੰ ਬੇਨਤੀ
ਦੇਖੋ, ਅੱਜ ਦਾ ਇਹ ਧਰਨਾ ਜਿਹੜਾ Punjabi ਯੂਨੀਵਰਸਿਟੀ ਦੇ ਕਰਮਚਾਰੀਆਂ ਦੀ ਤਨਖਾਹ ਰਿਲੀਜ਼ ਕਰਾਉਣ ਦੇ ਲਈ ਲਾਇਆ ਗਿਆ ਹੈ।
ਕਰ ਦੇਣਗੇ।
ਪੰਜਾਬ ਸਰਕਾਰ ਹੈ ਜਿਹੜੀ, ਉਹ ਗ੍ਰਾਂਟ ਹੈ ਸਾਡੀ ਰਿਲੀਜ਼ ਨਹੀਂ ਕਰ ਰਹੀ। ਅੱਜ 21 ਤਰੀਕ ਹੋ ਚੁੱਕੀ ਹੈ, ਜਿਸ ਕਾਰਨ ਕਰਮਚਾਰੀਆਂ ਦੀ ਵਿੱਤੀ ਹਾਲਤ ਖਰਾਬ ਹੈ। ਬਾਰ-ਬਾਰ ਅਸੀਂ ਪ੍ਰਸ਼ਾਸਨ ਨੂੰ ਇਸ ਸੰਬੰਧੀ ਮੰਗ ਪੱਤਰ ਔਰ ਡਿਮਾਂਡ ਕਰ ਚੁੱਕੇ ਹਾਂ ਕਿ ਸਾਡੀ ਤਨਖਾਹ ਰਿਲੀਜ਼ ਕਰੋ, ਪਰ ਪੰਜਾਬ ਸਰਕਾਰ ਤੋਂ ਗ੍ਰਾਂਟ ਨਾ ਆਉਣ ਕਾਰਨ ਸਾਡੀ ਜਿਹੜੀ ਤਨਖਾਹ ਰਿਲੀਜ਼ ਨਹੀਂ ਕਰੀ ਔਰ ਅਸੀਂ ਆਪਣੀ ਆਵਾਜ਼ ਹੈ ਜਿਹੜੀ ਉਹ ਸਰਕਾਰ ਤੱਕ ਪਹੁੰਚਾਉਣ ਦੇ ਲਈ ਅੱਜ 1.5 ਘੰਟੇ ਦਾ ਜਿਹੜਾ ਇੱਥੇ ਰੋਸ ਧਰਨਾ ਜਿਹੜਾ ਉਹ ਲਾਇਆ ਗਿਆ ਤਾਂ ਜੋ ਸਾਡੀ ਆਵਾਜ਼ ਪਹੁੰਚ ਸਕੇ।
ਪਹਿਲੇ ਕਿਸੇ ਨਾਲ ਮੀਟਿੰਗ ਹੋਈ, ਕੋਈ ਗੱਲਬਾਤ ਹੋਈ ਕਿਸੇ ਨਾਲ?
ਪ੍ਰਸ਼ਾਸਨ ਦੇ ਸਾਰੇ ਅਧਿਕਾਰੀਆਂ ਨਾਲ ਸਾਡੀ ਮੀਟਿੰਗ ਹੋ ਚੁੱਕੀ ਹੈ, ਪਰ ਸਰਕਾਰ ਹੈ ਜਿਹੜੀ ਉਹ ਟੱਸ ਤੋਂ ਮੱਸ ਨਹੀਂ ਹੋ ਰਹੀ ਔਰ ਯੂਨੀਵਰਸਿਟੀ ਨੂੰ ਭਿਖਾਰੀ ਬਣਾ ਕੇ ਸਾਬਤ ਕਰ ਰਹੀ ਹੈ।
ਸਾਡੀ ਜਥੇਬੰਦੀ ਤਾਂ ਦੇਖੋ ਜੀ ਨਾਨ ਟੀਚਿੰਗ ਜਥੇਬੰਦੀਆਂ ਜਿਹੜੀਆਂ ਅੱਜ ਬੈਠੀਆਂ ਨੇ, ਬਾਕੀ ਟੀਚਰਾਂ ਦੇ ਨਾਲ ਅਸੀਂ ਗੱਲਬਾਤ, ਹੋਰ ਜਥੇਬੰਦੀਆਂ ਨਾਲ ਗੱਲਬਾਤ ਕਰਕੇ ਫਿਰ ਅੱਗੇ ਕੋਈ ਪਲਾਨ ਉਲੀਕਾਂਗੇ।
ਮੰਗਾਂ
ਮੰਗਾਂ ਸਾਡੀ ਹੋਈ ਸਾਡੀ ਟਾਈਮ ਤੇ ਸੈਲਰੀ ਪਵੇ।
ਕਿੰਨੇ ਚਿਰ ਦੀ ਸੈਲਰੀ?
ਹਾਂਜੀ।
ਸੈਲਰੀ ਕਦੋਂ ਨਹੀਂ ਆਈ?
ਸਰ, ਸੈਲਰੀ ਅੱਜ 21 ਤਰੀਕ ਹੋ ਗਈ ਬਾਈ, ਸਾਨੂੰ ਤਾਂ ਹਾਲੇ ਤੱਕ ਕੁਝ ਵੀ ਨਹੀਂ ਪਤਾ ਚੱਲਿਆ।
ਕਿਸੇ ਨਾਲ ਗੱਲ ਹੋਈ, ਮੀਟਿੰਗ ਵਗੈਰਾ ਤਾਂ?
ਹਾਂਜੀ, ਮੀਟਿੰਗਾਂ ਚੱਲ ਰਹੀਆਂ ਨੇ ਜੀ, ਪਰ ਉਹਨਾਂ ਨੇ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਨਾ।
ਕਾਰਨ ਕੀ ਹੈ ਵੈਸੇ ਲੱਗਦਾ?
ਕਾਰਨ ਉਹ ਦੱਸ ਰਹੇ ਨੇ ਕਿ ਸਰਕਾਰ ਨੇ ਜਿਹੜੀ ਤੁਹਾਨੂੰ ਗ੍ਰਾਂਟ ਦੇਣੀ ਹੁੰਦੀ ਹੈ ਉਹ ਰੋਕੀ ਹੈ ਜਾਂ ਕੀ ਹੈ, ਉਹਦੇ ਵਿੱਚ ਸਾਨੂੰ ਨਹੀਂ ਪਤਾ ਚੱਲ ਰਿਹਾ ਨਾ ਕਿ ਕਿਉਂ ਰੋਕੀ ਹੈ, ਇੰਨਾ ਟਾਈਮ ਕਿਉਂ ਲੰਘਿਆ।
ਅਗਲਾ ਸਟੈਪ ਕੀ ਰਹੂਗਾ?
ਅਗਲਾ ਸਟੈਪ ਸਾਡਾ ਅਸੀਂ ਜਥੇਬੰਦੀਆਂ ਨਾਲ ਵਿਚਾਰ ਕਰਕੇ ਲਵਾਂਗੇ ਕੋਈ ਵੀ ਜੋ ਵੀ ਯੋਗ ਹੋਊਗਾ, ਜੋ ਸਾਨੂੰ ਠੀਕ ਲੱਗੂਗਾ। ਸਾਨੂੰ ਤਾਂ ਤਨਖਾਹ ਚਾਹੀਦੀ ਹੈ।